youth welfare club ਵੱਲੋਂ ਜੋ ਪਿਛਲੇ 46 ਦਿਨਾਂ ਤੋਂ ਸਿਵਲ ਹਸਪਤਾਲ 'ਚ ਲੰਗਰ ਦੀ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਸ੍ਰੀ ਅਸ਼ਵਨੀ ਕੋਹਲੀ, ਸਾਬਕਾ ਵਾਈਸ ਪ੍ਰਧਾਨ ਨਗਰ ਕੌਂਸਲ ਨਕੋਦਰ, ਆਪਣੇ ਜਨਮ ਦਿਨ ਮਨਾਉਣ ਵਾਸਤੇ ਪਹੁੰਚੇ ਹਨ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ youth welfare club ਵਾਲਿਆਂ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਇਹ ਬਹੁਤ ਸ਼ਲਾਘਾਯੋਗ ਕੰਮ ਆ ਜਿਹੜਾ ਇਹਨਾਂ ਨੇ ਕੀਤਾ ਹੈਗਾ ਵਾ। ਜਿਹੜੀ ਇਸ ਪਿੰਡਾਂ ਤੋਂ ਲੋਕ ਜਿਹੜੇ ਆਏ ਹੁੰਦੇ ਆ ਦੂਰ ਦੁਰਾਡੇ ਤੋਂ, ਹੁਣ ਜਿਸ ਤਰ੍ਹਾਂ ਧੁੰਦਾਂ ਵਗੈਰਾ ਪੈਣ ਲੱਗ ਪਈਆਂ, ਖਾਣਾ ਵਗੈਰਾ ਪਹੁੰਚਾਉਣਾ ਬੜਾ ਮੁਸ਼ਕਲ ਆ। ਇਹਨਾਂ ਦੇ ਕਲੱਬ ਦੇ ਜਿੰਨੇ ਵੀ ਮੈਂਬਰ, ਚਾਹੇ ਉਹ ਰਵੀ ਅਟਵਾਲ ਜੀ ਆ, ਕੁਲਵੰਤ ਸਿੰਘ ਜੀ ਕੌੜਾ ਜੀ ਹੈਗੇ ਆ, ਜਾਂ ਠੁਕਰਾਲ ਸਾਹਿਬ, ਠਾਕੁਰ ਸਾਹਿਬ ਹੈਗੇ ਆ, ਹੋਰ ਵੀ ਜਿੰਨੇ ਮੈਂਬਰ ਆ, ਸ਼ਲਾਘਾਯੋਗ ਕਾਰਜ ਆ ਇਹਨਾਂ ਦਾ। ਤੇ ਮੈਂ ਚਾਹੁੰਦਾ ਵੀ ਜਿੰਨਾ ਵੱਧ ਤੋਂ ਵੱਧ ਸਹਿਯੋਗ ਇਹਨਾਂ ਦਾ ਹੋ ਸਕੇ, ਕਿਉਂਕਿ ਇਹ ਇੱਕ ਨੇਕ ਕੰਮ ਕਰਦੇ ਆ ਤੇ ਅਸੀਂ ਹਰ ਵੇਲੇ ਇਹਨਾਂ ਦੇ ਨਾਲ ਖੜ੍ਹੇ ਆ। ਔਰ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਵੀ ਮੈਨੂੰ ਇਹਨਾਂ ਨੇ ਆਉਣ ਦਾ ਮੌਕਾ ਦਿੱਤਾ ਤੇ ਸਾਰਿਆਂ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦਿੱਤਾ। ਧੰਨਵਾਦ ਜੀ।
ਹਾਂਜੀ।
ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬੜਾ ਵੱਡਾ ਦਿਨ ਹੈ, ਕਿਉਂਕਿ ਸਾਡੇ ਵੱਡੇ ਵੀਰ ਸ਼੍ਰੀ ਅਸ਼ਵਨੀ ਕੋਹਲੀ ਜੀ ਦਾ ਜਨਮ ਦਿਨ ਸੀ। ਉਹਦੇ ਨਾਲ ਦੀ ਨਾਲ ਵਧਾਈ ਦੇ ਪਾਤਰ ਆ ਸਾਡੇ youth welfare club Nakodar ਦੇ ਸਾਰੇ ਅਹੁਦੇਦਾਰ, ਵਿਸ਼ੇਸ਼ ਤੌਰ ਤੇ ਜਸਪ੍ਰੀਤ ਜੀ, ਕੌੜਾ ਸਾਹਿਬ, ਹੋਰ ਸਾਰੇ ਜਿੰਨੇ ਵੀ ਅਹੁਦੇਦਾਰ ਹੈ, ਕਿਉਂਕਿ ਇੱਕ ਜਿਹੜੀ ਮਨੁੱਖਤਾ ਦੀ ਪਹਿਚਾਣ ਲਈ ਜਿਹੜੀ ਇਹ ਵੱਡੀ ਸੇਵਾ, ਮੈਨੂੰ ਲੱਗਦਾ ਪਿਛਲੇ 45 ਦਿਨ ਤੋਂ ਲਗਾਤਾਰ ਜਿਹੜਾ ਰਾਤ ਦਾ ਲੰਗਰ ਦਾ ਕਾਰਜਕ੍ਰਮ ਆ ਇਸ ਸਿਵਲ ਹਸਪੀਟਲ ਦੇ ਵਿੱਚ ਜਿਹੜੀ ਡੇਲੀ ਸੇਵਾ ਨਿਭਾ ਰਹੇ ਆ। ਕਿਉਂਕਿ ਅਸੀਂ ਤੇ ਅੱਜ ਆਏ ਆ, ਅੱਜ ਇਹ ਸੇਵਾ ਕਰਕੇ, ਕਿਉਂਕਿ ਸਾਡੇ ਲਈ ਤਾਂ ਬੜਾ ਖੁਸ਼ੀ ਭਰਿਆ ਦਿਨ ਸੀ ਔਰ ਸਾਡਾ ਜਨਮ ਦਿਨ ਜਿਹੜਾ ਸਾਡੇ ਵੱਡੇ ਭਾਈ ਸਾਹਿਬ ਮਨਾਉਣ ਦੇ ਵਿੱਚ ਮੈਨੂੰ ਲੱਗਦਾ ਇਸ ਤੋਂ ਵੱਡੀ ਸੇਵਾ ਵੀ ਕੋਈ ਨਹੀਂ, ਪਰ ਉਸ ਤੋਂ ਵੱਡੀ ਸੇਵਾ ਵੀ ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਕਿਉਂਕਿ ਇੱਕ ਜਿਹੜਾ ਜੁੰਮਾ ਚੱਕ ਕੇ ਉਹਨੂੰ ਪੂਰਾ ਨੇਪਰੇ ਚਾੜ੍ਹਨਾ ਬੜੀ ਵੱਡੀ ਗੱਲ ਹੁੰਦੀ। ਸੋ ਸਾਰਿਆਂ ਦਾ ਬੜਾ ਬੜਾ ਧੰਨਵਾਦ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਿੱਥੇ ਸਾਡੇ ਭਾਈ ਸਾਹਿਬ ਨੂੰ ਲੰਬੀ ਆਯੂ ਤੰਦਰੁਸਤੀ ਬਖਸ਼ਣ ਤੇ ਉੱਥੇ ਸੋਹਣੀ ਸਿਹਤ ਤੇ ਸੋਹਣੀ ਸੋਚ ਸਾਡੇ youth welfare club ਦੇ ਸਾਰੇ ਅਹੁਦੇਦਾਰਾਂ ਨੂੰ ਬਖਸ਼ਣ ਤੇ ਆਪਣਾ ਮਿਹਰ ਭਰਿਆ ਹੱਥ ਸਾਰਿਆਂ ਤੇ ਰੱਖਣ। ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਜੀ, ਕਲੱਬ ਵੱਲੋਂ ਦੋ ਸ਼ਬਦ।
ਹਾਂਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ youth welfare club ਦਾ ਜਿਹੜਾ ਅੱਜ ਦੀ ਸੇਵਾ ਦਾ ਆ, ਉਹ ਸ਼੍ਰੀ ਅਸ਼ਵਨੀ ਕੋਹਲੀ ਜੀ, ਉਹਨਾਂ ਦਾ ਅੱਜ ਜਨਮ ਦਿਨ ਹੈ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਕਲੱਬ ਵੱਲੋਂ ਤੇ ਕਲੱਬ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਿ ਇਹਨਾਂ ਨੇ ਇੱਕ ਜਿਹੜਾ ਉਪਰਾਲਾ ਯੂਥ ਕਲੱਬ ਕਰ ਰਹੀ ਆ, ਉਹਦੇ ਵਿੱਚ ਯੋਗਦਾਨ ਪਾਇਆ। ਔਰ ਮੈਂ ਉਮੀਦ ਕਰਦਾ ਹਾਂ ਕਿ ਇਹ ਅੱਗੇ ਵੀ ਕਲੱਬ ਨੂੰ ਸਪੋਰਟ ਕਰਨਗੇ, ਕਿਉਂਕਿ ਹਰ ਬੰਦਾ ਥੋੜ੍ਹੀ ਥੋੜ੍ਹੀ ਸਪੋਰਟ ਕਰੇ ਤੇ ਇੱਕ ਸਮੁੰਦਰ ਜਿਹੜਾ ਬਣ ਸਕਦਾ ਆ, ਬੂੰਦ ਬੂੰਦ ਨਾਲ ਭਰ ਸਕਦਾ ਆ। ਤੇ ਇਹਨਾਂ ਨੂੰ ਇੱਕ ਵਾਰੀ ਫੇਰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ ਜੀ ਬਹੁਤ ਬਹੁਤ।